ਸਤਿਕਾਰਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 15ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਵਿਚਾਰ ਵਿੱਚੋਂ 14ਵੀਂ ਅਤੇ 15ਵੀਂ ਪੌੜੀ ਦੀ ਵਿਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵਿਚਾਰ ਵਿੱਚ ਜੁੜਦੇ ਹਾਂ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਸਤਿਗੁਰੂ ਦੀ ਮੱਤ ਨੂੰ ਸੁਰਤ ਨਾਲ ਸੁਣਿਆ ਤੇ ਸੁਰਤ ਦੀਆਂ ਗਹਿਰਾਈਆਂ ਵਿੱਚ ਵਸਾ ਲਿਆ। ਉਹ ਗਹਿਰਾਈਆਂ ਵਿੱਚ ਵਸਾਉਣ ਦਾ ਮਤਲਬ ਹੈ ਮੰਨ ਲੈਣਾ, ਉਸ ਤੇ ਅਮਲ ਕਰਨਾ ਜੋ ਮੱਤ ਮਿਲੀ ਹੈ। ਹਰੀ ਦੇ ਗੁਣ ਗਾਇਨ ਕਰਨ ਦੀ ਪ੍ਰੇਰਣਾ ਸਤਿਗੁਰੂ ਨੇ ਦਿੱਤੀ ਤੇ ਗੁਣ ਗਾਉਂਦਾ ਹੈ, ਕੇਵਲ ਗਾਉਂਦਾ ਹੀ ਨਹੀਂ, ਇਸ ਭਾਵਨਾ ਨਾਲ ਗਾਉਂਦਾ ਹੈ ਕਿ ਤੂੰ ਤੂੰ ਕਰਦਾ ਹੋਇਆ ਕਬੀਰ ਜੀ ਦੇ ਕਹਿਣ ਵਾਂਗ ਤੂੰ ਦਾ ਹੀ ਰੂਪ ਹੋ ਨਿਬੜੇ। ਤੇ ਫਿਰ ਜਿੱਧਰ ਦੇਖੇ ਉਸੇ ਪਰਮ ਸ਼ਕਤੀ ਦਾ ਨੂਰ ਪ੍ਰਤੀਤ ਹੋਵੇ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨਾ ਹੂੰ ਅਹੰਕਾਰ ਮਿਟ ਜਾਏ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਫਿਰ ਕੌਣ ਆਪਣਾ ਕੌਣ ਪਰਾਇਆ, ਜਦ ਸਭ ਵਿੱਚ ਜੋਤ ਇੱਕ ਹੈ। ਇਹ ਇੱਕ ਰਸਤਾ ਹੈ। ਜੀਸਸ ਕ੍ਰਾਈਸਟ ਜੀ ਦੇ ਬਚਨ ਹਨ, ਕਿ ਮੇਰਾ ਰਸਤਾ ਲੰਮਾ ਨਹੀਂ, ਪਰ ਦਰਵਾਜ਼ਾ ਜ਼ਰੂਰ ਮਹੀਨ ਹੈ, ਬਰੀਕ ਹੈ। Strait is the way, but narrow is my gate. ਰਸਤਾ ਦੂਰ ਨਹੀਂ, ਪਰਮਾਤਮਾ ਕੋਈ ਦੂਰ ਥੋੜ੍ਹੀ ਵਸਦਾ ਹੈ। ਹਾਂ, ਰਸਤਾ ਜ਼ਰੂਰ ਬਰੀਕ ਹੈ। ਇੱਥੇ ਹਾਥੀ ਬਣ ਕੇ ਨਹੀਂ ਲੰਘਿਆ ਜਾਣਾ, ਕੀੜੀ ਬਣ ਕੇ ਲੰਘ ਸਕੋਗੇ। ਅਹੰਕਾਰ ਦੀ ਪੰਡ ਚੁੱਕ ਕੇ ਪ੍ਰਭੂ ਦੇ ਦਰਵਾਜ਼ਿਓਂ ਪਾਰ ਨਹੀਂ ਹੋਣਾ। ਆਪਾ ਮਿਟਾ ਕੇ ਪਾਰ ਹੀ ਹੋ, ਉਹ ਦੂਰ ਨਹੀਂ। ਇਸ ਲਈ ਭਗਤ ਇਹ ਖਿਆਲ ਰੱਖਦਾ ਹੈ ਕਿ ਗੁਰੂ ਦੀ ਮੱਤ ਨੂੰ ਪਹਿਲ ਦੇ ਕੇ, ਰੱਬੀ ਗੁਣਾਂ ਨੂੰ ਪਹਿਲ ਦੇ ਕੇ, ਉਹਨਾਂ ਨੂੰ ਅਨੁਭਵ ਕਰਦਿਆਂ ਹੋਇਆਂ ਜ਼ਿੰਦਗੀ ਦੇ ਰਸਤੇ ਤੇ ਚੱਲੇ। ਜ਼ਿੰਦਗੀ ਇੱਕ ਰਾਹ ਹੈ ਤੇ ਜਿਸ ਨੂੰ ਇਸ ਰਸਤੇ ਦਾ ਖਿਆਲ ਹੈ ਕਿਧਰੇ ਠੋਕਰ ਨਾ ਲੱਗ ਜਾਏ, ਸਾਵਧਾਨ ਹੋ ਕੇ ਜੀਵਨ ਨੂੰ ਜਿਉਣਾ ਹੈ, ਉਹ ਕੁਝ ਇਉਂ ਜੀਂਦੇ ਨੇ। ਕਬੀਰ ਜੀ ਨੇ ਪਰਮਾਰਥ ਦੇ ਪੰਧ ਦਾ, ਰੱਬੀ ਰਾਹ ਦਾ ਜ਼ਿਕਰ ਬੜਾ ਵਿਸ਼ੇਸ਼ ਰੂਪ ਵਿੱਚ ਕੀਤਾ ਹੈ। ਉਹ ਕਹਿੰਦੇ ਨੇ ਭਗਤ ਨੂੰ ਕਿੰਨਾ ਖਿਆਲ ਰੱਖਣਾ ਪੈਂਦਾ ਹੈ। ਇਹ ਕੋਈ ਬਾਹਰ ਦੀ ਯਾਤਰਾ ਨਹੀਂ, ਅੰਦਰ ਦੀ ਯਾਤਰਾ ਹੈ, ਪਰ ਰੁਕਾਵਟਾਂ ਆ ਸਕਦੀਆਂ ਨੇ, ਉਹਨਾਂ ਤੋਂ ਸਾਵਧਾਨ ਕਿਵੇਂ ਰਹਿਣਾ ਹੈ। ਕਬੀਰ ਜੀ ਦੇ ਕੁਝ ਬਚਨ ਮੈਂ ਆਪ ਨਾਲ ਸਾਂਝੇ ਕਰਨਾ ਚਾਹੁੰਦਾ। ਉਹ ਕਹਿੰਦੇ ਨੇ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਭਗਵਾਨ ਨੂੰ ਪਾਉਣਾ ਹੈ, ਅਭਿਮਾਨ ਤਾਂ ਮਿਟਾਉਣਾ ਹੀ ਪਏਗਾ, ਇਹ ਪਹਿਲੀ ਸ਼ਰਤ ਹੈ। ਜਦੋਂ ਅਭਿਮਾਨ ਮਿਟਾਉਣ ਦੀ ਵਿਚਾਰ ਸਾਹਮਣੇ ਆਈ, ਉਹਨਾਂ ਦੇਖਿਆ ਰਸਤੇ ਵਿੱਚੋਂ ਅਨੇਕਾਂ ਲੋਕ ਲੰਘਦੇ ਨੇ, ਬੱਚੇ, ਬਜ਼ੁਰਗ, ਨੌਜਵਾਨ। ਕੋਈ ਛੋਟਾ ਮੋਟਾ ਰੋੜਾ ਪਿਆ ਹੈ, ਜਿਸ ਦਾ ਦਿਲ ਕਰੇ ਠੋਕਰ ਮਾਰ ਦਿੰਦਾ ਹੈ, ਉਧਰ ਨੂੰ ਰੁੜ ਜਾਂਦਾ ਹੈ। ਇਸ ਤਰ੍ਹਾਂ ਦਾ ਹੋ ਜਾ। ਤੂੰ ਮੰਦਾ ਕਰਨ ਵਾਲਿਆਂ ਨਾਲ ਵੀ ਭਲਾ ਕਰਨ ਦੀ ਬਿਰਤੀ ਬਣਾ, ਗੁੱਸਾ ਨਾ ਕਰ। ਬਾਬਾ ਸ਼ੇਖ ਫਰੀਦ ਜੀ ਦੇ ਵੀ ਪਾਵਨ ਬਚਨ ਹਨ, ਫਰੀਦਾ ਬੁਰੇ ਦਾ ਭਲਾ ਕਰ। ਭਲਿਆਂ ਨਾਲ ਭਲਾਈ ਤੇ ਸਾਰੇ ਹੀ ਕਰ ਲੈਂਦੇ ਨੇ, ਜੋ ਸਾਡਾ ਬੁਰਾ ਵੀ ਕਰੇ ਉਸ ਨਾਲ ਵੀ ਭਲਾ ਕਰ ਦੇਣਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ। ਨਤੀਜਾ ਕੀ ਹੋਵੇਗਾ? ਦੇਹੀ ਰੋਗ ਨਾ ਲੱਗਈ। ਰੋਗ ਅਸੀਂ ਬਹੁਤੇ ਆਪ ਹੀ ਸਹੇੜਦੇ ਹਾਂ ਤੇ ਉਹਨਾਂ ਵਿੱਚੋਂ ਵੀ 80% ਮਨ ਤੋਂ ਪੈਦਾ ਹੁੰਦੇ ਨੇ। ਜਿੰਨਾ ਮਨ ਰੋਗੀ ਹੋ ਜਾਏ ਨਾ ਵਿਕਾਰਾਂ ਦਾ, ਕ੍ਰੋਧ ਦਾ, ਲਾਲਚ ਦਾ, ਹੋਰ ਇਉਂ, ਓਨਾ ਸਰੀਰ ਵੀ ਰੋਗੀ ਹੋਣਾ ਸ਼ੁਰੂ ਹੋ ਜਾਂਦਾ ਹੈ। ਗੁੱਸਾ ਮਨ ਨਾ ਹਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਬੁਰੇ ਦਾ ਵੀ ਭਲਾ ਕਰਨਾ ਸਿੱਖ।
ਜਿਸ ਵੇਲੇ ਮਨੁੱਖ ਨੇ ਇਉਂ ਸੋਚਿਆ ਕਿ ਪੱਥਰ ਨੂੰ ਮਾਰੀ ਠੋਕਰ, ਉਹ ਰੁੜ੍ਹ ਗਿਆ, ਉਹ ਮਨ ਚਲਾ ਅੱਗੇ ਲੰਘ ਗਿਆ। ਕਬੀਰ ਜੀ ਨੇ ਦੇਖਿਆ ਇਸ ਤਰ੍ਹਾਂ ਦਾ ਹੋ ਜਾ, ਇੱਕ ਸਟੇਜ ਤੈਅ ਕਰ ਲਈ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਪਰ ਜਦੋਂ ਸੁਰਤ ਹੋਰ ਬਾਰੀਕੀ ਵਿੱਚ ਗਈ, ਇਹ ਹੈ ਮਾਰਗ, ਇਹ ਹੈ ਰਸਤਾ ਭਗਤ ਦਾ, ਸੁਰਤ ਦੀਆਂ ਬਾਰੀਕੀਆਂ, ਸੂਖਮਤਾ। ਹੋਰ ਬਾਰੀਕੀ ਵਿੱਚ ਗਈ ਤੇ ਖਿਆਲ ਆਇਆ, ਮੰਨਿਆ ਕੋਈ ਮਨ ਚਲਾ ਪੱਥਰ ਨੂੰ, ਛੋਟੇ ਰੋੜੇ ਨੂੰ ਠੋਕਰ ਮਾਰ ਕੇ ਰਿੜ੍ਹ ਗਿਆ ਹੋਵੇਗਾ, ਉਹ ਰੁੜ੍ਹ ਵੀ ਗਿਆ। ਪਰ ਇਹੀ ਰੋੜਾ ਕਈ ਵਾਰੀ ਬੇਧਿਆਨੀ ਨਾਲ ਚੱਲਣ ਵਾਲੇ ਲੋਕਾਂ ਦੇ ਠੁੱਡ ਲੱਗ ਜਾਣ ਦਾ ਕਾਰਨ ਵੀ ਬਣ ਜਾਂਦਾ ਹੈ। ਪੈਰ ਲੱਗ ਗਿਆ, ਚੋਟ ਲੱਗੇਗੀ। ਪੱਥਰ ਨੂੰ ਪੈਰ ਲੱਗੇ, ਰੋੜੇ ਨੂੰ ਪੱਥਰ ਲੱਗੇ, ਚੋਟ ਤਾਂ ਲੱਗੇਗੀ। ਜਾਂ ਕੋਈ ਮੂਰਖ ਚੁੱਕ ਕੇ ਹੀ ਵਗਾਹ ਕੇ ਮਾਰੇ ਤੇ ਜਿਸ ਦੇ ਲੱਗ ਜਾਏ, ਜਾ ਕੇ ਉਸ ਨੂੰ ਵੀ ਠੋਕਰ ਮਾਰੇ, ਜ਼ਖਮ ਕਰ ਦੇਵੇ। ਭਗਤ ਇਸ ਤਰ੍ਹਾਂ ਦਾ ਨਹੀਂ ਹੁੰਦਾ। ਇਹ ਸਟੇਜ ਉਰੇ ਦੀ ਹੈ। ਉਹਨਾਂ ਦਾ ਝੱਟ ਧਿਆਨ ਗਿਆ ਉਸੇ ਰਸਤੇ ਵਿੱਚ ਕਿ ਰੋੜੇ ਤੇ ਗੱਲ ਬਣਦੀ ਨਹੀਂ। ਹਵਾਵਾਂ ਨਾਲ ਗਰਦਾਂ ਉੱਡਦੀਆਂ ਨੇ, ਪਹਿਆਂ ਦੀ ਰਸਤੇ ਦੀ ਗਰਦ ਉੱਠਦੀ ਤੇ ਉੱਡਦੀ ਹੈ, ਪਰ ਠੋਕਰ ਨਹੀਂ ਕਿਸੇ ਨੂੰ ਮਾਰਦੀ। ਇਸ ਰੋੜੇ ਨਾਲੋਂ ਚੰਗਾ ਤੂੰ ਜ਼ਮੀਨ ਦੀ ਖਾਕ ਬਣ ਜਾ, ਧੂੜ ਬਣ ਜਾ। ਕਬੀਰ ਰੋੜਾ ਹੁਆ ਤਾਂ ਕਿਆ ਭਇਆ ਪੰਥੀ ਕੋ, ਪੰਥੀ ਮੈਨੇ ਰਾਹਗੀਰ, ਰਸਤੇ ਤੇ ਚੱਲਣ ਵਾਲਾ। ਥੋੜ੍ਹਾ ਜਿਹਾ ਬੇਧਿਆਨੀ ਨਾਲ ਪੈਰ ਲੱਗੇ, ਠੋਕਰ ਲੱਗ ਜਾਏ। ਪੰਥੀ ਕੋ ਦੁੱਖ ਦੇ, ਐਸਾ ਤੇਰਾ ਦਾਸ ਹੈ ਜਿਉ ਧਰਨੀ ਮਹਿ ਖੇਹ। ਜਿਵੇਂ ਜ਼ਮੀਨ ਤੇ ਪਈ ਖੇਹ ਹੈ, ਕੋਈ ਪੈਰ ਮਾਰੇ ਵੀ, ਅਚਾਨਕ ਵੀ ਲੱਗ ਜਾਏ, ਠੋਕਰ ਲੱਗਣ ਦਾ ਕੋਈ ਸਵਾਲ ਨਹੀਂ, ਉੱਡ ਜਾਏਗੀ ਵਿਚਾਰੀ। ਇਹ ਇੱਕ ਸਟੈਪ ਹੋਰ ਅੱਗੇ ਵੱਧ ਗਿਆ। ਇਹ ਹੈ ਮਾਰਗ, ਇਹ ਹੈ ਰਸਤਾ। ਹੁਣ ਵੇਖਦੇ ਨੇ, ਮੰਨਿਆ ਇਸ ਗਰਦ ਨੇ ਠੋਕਰ ਤਾਂ ਨਹੀਂ ਕਿਸੇ ਨੂੰ ਮਾਰੀ, ਲੇਕਿਨ ਇੱਕ ਗੱਲ ਬੁਰੀ ਫਿਰ ਵੀ ਹੋ ਗਈ। ਹਵਾਵਾਂ ਨਾਲ ਵੀ ਉੱਡ ਜਾਏ, ਧੂੜ ਉੱਡਦੀ ਹੈ ਹਨੇਰੀਆਂ ਨਾਲ, ਤੇ ਅਚਾਨਕ ਜੋ ਵਿਅਕਤੀ ਜਾ ਰਿਹਾ ਹੈ ਉਸ ਦੇ ਕੱਪੜਿਆਂ ਤੇ ਪੈ ਜਾਏ, ਕੱਪੜੇ ਗੰਦੇ ਕਰਦਾ ਹੈ, ਮੂੰਹ ਤੇ ਪੈ ਜਾਏ, ਸਰੀਰ ਤੇ ਪੈ ਜਾਏ, ਗੰਦਾ ਕਰ ਦੇਵੇ। ਭਗਤ ਤਾਂ ਗੰਦਗੀ ਫੈਲਾਉਂਦਾ ਨਹੀਂ, ਮੰਨਿਆ ਠੋਕਰ ਨਹੀਂ ਮਾਰਦਾ, ਪਰ ਉਹ ਗੰਦਗੀ ਵੀ ਨਹੀਂ ਫੈਲਾਉਂਦਾ। ਉਸਨੇ ਤਾਂ ਦੁਨੀਆ ਦੇ ਦਿਲਾਂ ਦੀ ਗੰਦਗੀ ਵੀ ਦੂਰ ਕਰਨੀ ਹੈ, ਤਨ ਤਾਂ ਇੱਕ ਪਾਸੇ।
ਇਸ ਲਈ ਉਹਨਾਂ ਅਗਲਾ ਬਚਨ ਆਖਿਆ, ਇਹ ਹੈ ਅਸਲੀ ਮਾਰਗ, ਰਸਤਾ। ਰਸਤੇ 'ਚ ਰੁਕ ਨਹੀਂ ਜਾਣਾ ਕਿ ਹੰਕਾਰੀ ਬਣ ਕੇ ਬੈਠ ਜਾਓ। ਬਹੁਤੀ ਵਾਰੀ ਇੰਜ ਹੁੰਦਾ ਹੈ, ਉਹ ਵੀ ਭਗਤ ਕਬੀਰ ਜੀ ਦੇ ਹੀ ਬਚਨ ਹਨ। ਉਹਨਾਂ ਨੇ ਆਖਿਆ ਹੈ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਚੇਲੇ ਚਾਟੜੇ ਬੜੇ ਬਣਾ ਲਏ, ਕੇਸੋ ਕੀਓ ਨ ਮੀਤ। ਤੇ ਜਿਸ ਨੂੰ ਅਸਲੀ ਮਿੱਤਰ ਬਣਾਉਣਾ ਸੀ ਨਿਰੰਕਾਰ ਨੂੰ, ਉਹ ਬਣਾਇਆ ਹੀ ਨਾ, ਚੇਲੇ ਬਣਾ ਲਏ। ਚਾਲੇ ਥੇ ਹਰ ਮਿਲਨ ਕੋ, ਇਹ ਚੇਲੇ ਐਵੇਂ ਨਹੀਂ ਬਣੇ, ਚੰਗੇ ਰਾਹ ਤੁਰਿਆ ਸੀ, ਲੋਕ ਪ੍ਰਭਾਵਿਤ ਹੋਏ, ਪੈਰੀਂ ਆ ਪਏ, ਪਰ ਇਹ ਮੂੜ ਉੱਥੇ ਹੀ ਰੁਕ ਗਿਆ। ਰਸਤੇ ਦੀਆਂ ਰੁਕਾਵਟਾਂ ਨੇ ਇਹ ਸਾਰੀਆਂ, ਚੇਲੇ ਚਾਟੜਿਆਂ ਵਿੱਚ ਹੀ ਉਲਝ ਕੇ ਰਹਿ ਜਾਣਾ। ਬੱਚੇ ਛੱਡ ਆਇਆ, ਪਰਿਵਾਰ ਛੱਡ ਦਿੱਤਾ, ਚੇਲੇ ਬਣਾ ਲਏ, ਘਰ ਛੱਡ ਦਿੱਤਾ, ਵੱਡਾ ਆਸ਼ਰਮ ਬਣਾ ਕੇ, ਧਾਮ ਬਣਾ ਕੇ ਬੈਠ ਗਿਆ ਲੋਕਾਂ ਦੇ ਪੈਸੇ ਨਾਲ ਹੀ। ਇਹ ਰੁਕਾਵਟਾਂ ਨੇ। ਚਾਲੇ ਥੇ ਹਰ ਮਿਲਨ ਕੋ, ਤੁਰਿਆ ਤਾਂ ਚੰਗੇ ਰਾਹ ਸੀ, ਲੇਕਿਨ ਰਾਹ 'ਚ ਚੇਲੇ ਬਣਨੇ ਸ਼ੁਰੂ ਹੋ ਗਏ, ਉਹ ਜਿੱਥੇ ਮੰਜ਼ਿਲ ਤੇ ਜਾਣਾ ਸੀ ਉਹ ਭੁੱਲ ਗਈ। ਜਿਸ ਮੁਸਾਫਰ ਨੂੰ ਆਪਣੀ ਮੰਜ਼ਿਲ ਹੀ ਭੁੱਲ ਜਾਏ, ਉਹ ਰਸਤੇ ਵਿੱਚ ਫਿਰ ਠੋਕਰਾਂ ਖਾਣ ਜੋਗਾ ਹੀ ਰਹਿ ਜਾਂਦਾ ਹੈ ਐਂਡ ਤੇ। ਚਾਲੇ ਥੇ ਹਰ ਮਿਲਨ ਕੋ, ਬੀਚੈ ਅਟਕਿਓ ਚੀਤ। ਰਸਤੇ ਵਿੱਚ ਹੀ ਇਹ ਇੱਕ ਰੁਕਾਵਟ ਹੈ, ਮਨ ਰੁਕ ਗਿਆ। ਸੋ ਕਬੀਰ ਜੀ ਨੇ ਆਖਿਆ, ਨਹੀਂ ਨਹੀਂ, ਰੋੜਾ ਨਹੀਂ, ਧੂੜ ਬਣ। ਧੂੜ ਦੀ ਕਮਜ਼ੋਰੀ ਦੇਖੀ ਤੇ ਆਖਣ ਲੱਗੇ, ਧੂੜ ਵੀ ਠੀਕ ਨਹੀਂ, ਲੋਕਾਂ ਦੇ ਕੱਪੜਿਆਂ ਤੇ ਪੈ, ਸਰੀਰ ਤੇ ਪੈ, ਗੰਦਾ ਕਰ ਦਿੰਦੀ ਹੈ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੇ ਅੰਗ। ਰਾਖ ਬਣੇ ਤਾਂ ਕੀ ਬਣਿਆ? ਕੁਝ ਨਹੀਂ। ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਪਾਣੀ ਜਿਸ ਭਾਂਡੇ ਵਿੱਚ ਪਾ ਦਿਓ, ਉਸ ਤਰ੍ਹਾਂ ਦਾ ਜੋ ਉਸ ਵਿੱਚ ਰੰਗ ਪਾ ਦਿਓ, ਉਸ ਰੂਪ ਸ਼ਕਲ ਨੂੰ ਅਖਤਿਆਰ ਕਰ ਲੈਂਦਾ ਹੈ। ਮੈਲ ਲਾਹੁੰਦਾ ਨਹੀਂ, ਇਹ ਇਸ ਦੀ ਸ਼ਰਤ ਹੈ, ਮੈਲ ਧੋਂਦਾ ਹੈ। ਪਰ ਇਸ ਦੀ ਵੀ ਕਮਜ਼ੋਰੀ ਹੈ, ਇਹ ਸੁਭਾਅ ਬਦਲ ਲੈਂਦਾ ਹੈ। ਜੇ ਬਹੁਤ ਸਰਦੀ ਹੋਵੇ, ਜੰਮ ਕੇ ਬਰਫ਼ ਵੀ ਬਣ ਜਾਂਦਾ ਹੈ, ਸਨੋ ਬਣ ਕੇ ਵੀ ਡਿੱਗਦਾ ਹੈ ਅਸਮਾਨ ਤੋਂ। ਜੇ ਇਸ ਨੂੰ ਸੇਕ ਕੋਈ ਪਹੁੰਚਾ ਦੇਵੇ ਤੇ ਭਾਫ ਬਣ ਕੇ ਉਤਾਂਹ ਨੂੰ ਮੂੰਹ ਚੁੱਕ ਲੈਂਦਾ ਹੈ। ਜਿਸ ਪਾਣੀ ਦਾ ਸੁਭਾਅ ਨਿਵਾਣ ਵੱਲ ਜਾਣਾ ਸੀ, ਜਿਸ ਵੇਲੇ ਅੱਗ ਮਿਲੀ ਤੇ 100 ਡਿਗਰੀ ਫਾਰਨਹੀਟ ਤੇ ਹੋਇਆ ਗਰਮ, ਉਸ ਵੇਲੇ ਪਾਣੀ ਨਾ ਰਹਿ ਗਿਆ, ਇਹਨੇ ਮੂੰਹ ਉਤਾਂਹ ਨੂੰ ਚੁੱਕ ਲਿਆ, ਭਾਫ ਬਣ ਕੇ ਅਸਮਾਨਾਂ ਵੱਲ ਨੂੰ ਤੁਰ ਪਿਆ। ਸੰਤ ਸੁਭਾਅ ਦਾ ਬੜਾ ਪੱਕਾ ਹੁੰਦਾ ਹੈ। ਕਬੀਰ ਸੰਤ ਨ ਛਾਡੈ ਸੰਤਈ, ਜੋ ਕੋਟਿਕ ਮਿਲੈ ਅਸੰਤ। ਕਰੋੜਾਂ ਅਸਾਧੂ ਮਿਲ ਜਾਣ ਸਾਧੂ ਦੇ ਉਲਟ, ਸਾਧੂ ਆਪਣੀ ਬਿਰਤੀ ਨਹੀਂ ਖਰਾਬ ਕਰਦਾ, ਸੁਭਾਅ ਨਹੀਂ ਬਦਲਦਾ।
ਮਲਿਆਗਰ ਭੁਜੰਗਮ ਬੇਢਿਓ ਤਾਂ ਸੀਤਲਤਾ ਨਾ ਤਜੰਤ। ਚੰਦਨ ਦੇ ਬਿਰਛ ਨੂੰ ਜੇ ਸੱਪਾਂ ਨੇ ਵੀ ਲਪੇਟੇ ਮਾਰ ਲਏ ਤਾਂ ਚੰਦਨ ਨੇ ਆਪਣੀ ਸੀਤਲਤਾ ਛੱਡੀ ਨਹੀਂ। ਇਹ ਸੰਤ ਦਾ ਜੀਵਨ ਹੈ। ਰੁਕਾਵਟਾਂ ਆਉਣਗੀਆਂ, ਪਰ ਹਰ ਰੁਕਾਵਟ ਨੂੰ ਸਾਧੂ ਪਾਰ ਕਰ ਲੈਂਦਾ ਹੈ। ਇਸ ਲਈ ਪਾਣੀ ਵੱਲ ਵੀ ਦੇਖਿਆ ਤੇ ਸੁਭਾਅ ਦੀ ਤਬਦੀਲੀ ਨਜ਼ਰੀ ਆਈ। ਇਹ ਬਹੁਤ ਬਾਰੀਕੀ ਦੀਆਂ ਬਾਤਾਂ ਨੇ, ਭਗਤ ਇਹ ਵੇਖ ਕੇ ਅੱਗੇ ਅੱਗੇ ਵਧੀ ਜਾਂਦਾ ਹੈ। ਕਬੀਰ ਜੀ ਨੇ ਫਿਰ ਅਗਲਾ ਸ਼ਲੋਕ ਲਿਖਿਆ, ਕਬੀਰ ਪਾਣੀ ਹੁਆ ਤਾਂ ਕਿਆ ਭਇਆ ਜੋ ਸੀਰਾ ਤਾਤਾ ਹੋਏ। ਕਦੀ ਠੰਡਾ ਕਦੀ ਤੱਤਾ। ਸਾਧੂ ਨੇ ਤੱਤਾ ਨਹੀਂ ਹੋਣਾ। ਜੋ ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਜਿਵੇਂ ਨਿਰੰਕਾਰ ਇੱਕ ਰੰਗ ਵਿੱਚ ਮਗਨ ਹੈ, ਸਾਧੂ ਇਉਂ ਇੱਕ ਰੰਗ ਵਿੱਚ ਮਸਤ ਰਹਿੰਦਾ ਹੈ। ਇਹ ਹੈ ਸੰਤ ਦਾ ਰਸਤਾ, ਤੇ ਉਸ ਵਿੱਚ ਫਿਰ ਰੁਕਾਵਟ ਨਹੀਂ ਆਉਂਦੀ ਜਿਸ ਨੇ ਸਹੀ ਢੰਗ ਨਾਲ ਗੁਰੂ ਦੀ ਮੱਤ ਤੇ ਚੱਲਣਾ ਸਿੱਖ ਲਿਆ ਹੈ, ਨਿਰੰਕਾਰ ਨੂੰ ਚੇਤੇ ਰੱਖਿਆ। ਮੇਰੀ ਮੰਜ਼ਿਲ ਉਹ ਹੈ ਤੇ ਉਹ ਕਿਵੇਂ ਮਿਲੇ, ਉਹ ਬਾਰੀਕੀਆਂ ਨੂੰ ਦੇਖ ਦੇਖ ਅੱਗੇ ਵਧਦਾ ਗਿਆ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਤੇ ਜੋ ਮੰਜ਼ਿਲਾਂ ਤੇ ਪਹੁੰਚ ਜਾਂਦੇ ਨੇ ਉਹਨਾਂ ਨੂੰ ਇੱਜ਼ਤ ਤਾਂ ਮਿਲੇਗੀ। ਮੰਜ਼ਿਲ ਮਨੁੱਖ ਦੀ ਇੱਕ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਮੰਜ਼ਿਲ ਦਾ ਜ਼ਿਕਰ ਕਰ ਦਿੱਤਾ ਹੈ। ਉਹ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਤੈਨੂੰ ਪ੍ਰਾਪਤ ਹੋ ਗਈ ਹੈ, ਮਾਲਕ ਦੀ ਮਿਹਰ ਹੋਈ, ਤੈਨੂੰ ਮਨੁੱਖ ਦੇਹ ਮਿਲ ਗਈ। ਭਈ ਪ੍ਰਾਪਤ, ਇਹ ਤੂੰ ਖਰੀਦੀ ਨਹੀਂ, ਮਿਲ ਗਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਤੇ ਯਾਦ ਰੱਖ ਕਿਸ ਕੰਮ ਲਈ ਹੈ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਤੇਰੀ ਵਾਰੀ ਹੈ ਨਿਰੰਕਾਰ ਦੇ ਮਿਲਾਪ ਦੀ, ਇਹ ਮੰਜ਼ਿਲ ਨਾ ਭੁੱਲ ਜਾਈਂ। ਜਿਸ ਨੂੰ ਇਹ ਯਾਦ ਹੈ, ਪ੍ਰਭੂ ਨਾਲ ਜੁੜ ਗਿਆ ਹੈ, ਉਸ ਧਰਮ ਦੇ ਵਿੱਚ ਪਰਪੱਕ ਹੋ ਗਿਆ ਹੈ ਜੋ ਕੁਦਰਤ ਦੇ ਨਿਯਮ ਨੇ, ਉਹ ਇੱਜ਼ਤ ਦਾ ਹੱਕਦਾਰ ਹੈ। ਉਸ ਨੂੰ ਸੰਸਾਰ ਵਿੱਚ ਵੀ ਯੁੱਗਾਂ ਤੱਕ ਲੋਕ ਸਨਮਾਨ ਦਿੰਦੇ ਨੇ, ਯੁੱਗਾਂ ਤੱਕ। ਭਗਤ ਸੰਸਾਰ ਤੋਂ ਤੁਰ ਵੀ ਜਾਂਦਾ ਹੈ, ਪਰ ਸੰਸਾਰ ਫਿਰ ਵੀ ਨੱਕ ਰਗੜਦਾ ਹੈ ਉਸ ਦੇ ਅਸਥਾਨ ਤੇ ਵੀ। ਇਹ ਹੈ ਇੱਜ਼ਤ, ਇਹ ਹੈ ਪਤ। ਮੰਨੇ ਪਤ ਸਿਉ ਪ੍ਰਗਟ ਜਾਏ, ਪ੍ਰਸਿੱਧੀ ਤਾਂ ਉਸ ਨੂੰ ਮਿਲੇਗੀ ਹੀ। ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਇਹ ਪ੍ਰਮਾਤਮਾ ਦਾ ਸੁਭਾਅ ਹੈ।
ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਉਸ ਦਾ ਸੰਬੰਧ ਅਸਲੀ ਧਰਮ ਨਾਲ ਹੈ। ਧਰਮ ਹੈ ਪ੍ਰਭੂ ਦੇ ਨਿਯਮ, ਕੁਦਰਤ ਅੰਦਰ ਵਰਤ ਰਹੇ ਨਿਯਮ, ਪਹਿਚਾਣ ਕੇ ਉਸ ਦੇ ਮੁਤਾਬਕ ਚੱਲਦਾ ਹੈ। ਬਾਕੀ ਫਿਰਕਿਆਂ ਦੇ ਅਸੂਲ ਲੈ ਕੇ ਉਹਨਾਂ ਪੰਥਾਂ ਤੇ ਉਹਨਾਂ ਰਸਤਿਆਂ ਤੇ ਨਹੀਂ ਚੱਲਦਾ। ਜਦੋਂ ਸਿਆਣੇ ਲੋਕ ਕਹਿੰਦੇ ਨੇ ਦੋ ਮਜ਼ਹਬਾਂ ਦੇ ਲੋਕ ਆਪਸ ਵਿੱਚ ਲੜ ਰਹੇ ਹੋਣ, ਪੱਕਾ ਜਾਣਨਾ ਇਹਨਾਂ ਦੋਹਾਂ ਨੂੰ ਮਜ਼ਹਬ ਦਾ ਕੱਖ ਪਤਾ ਨਹੀਂ, ਇਹ ਕੁਝ ਨਹੀਂ ਜਾਣਦੇ। ਜਿਨ੍ਹਾਂ ਨੇ ਧਰਮ ਨੂੰ ਜਾਣਿਆ ਹੈ ਉਹਨਾਂ ਵਿੱਚ ਝਗੜੇ ਦਾ ਤਾਂ ਕੋਈ ਕਾਰਨ ਹੀ ਨਹੀਂ। ਹਿੰਦੂ ਮੁਸਲਮਾਨ, ਸਿੱਖ ਮੁਸਲਮਾਨ, ਸਿੱਖ ਹਿੰਦੂ, ਇਹ ਝਗੜੇ ਕਿਉਂ ਹੋ ਰਹੇ ਨੇ? ਇਸ ਦੇ ਪਿੱਛੇ ਬੇਸਿਕ ਰੀਜ਼ਨ ਇੱਕ ਹੈ ਕਿ ਮਨੁੱਖ ਨੂੰ ਧਰਮ ਦੀ ਪਹਿਚਾਣ ਭੁੱਲ ਗਈ ਹੈ, ਨਹੀਂ ਤਾਂ ਕੁਦਰਤ ਦੇ ਸਾਰੇ ਬੰਦੇ ਹੋਣ ਤੇ ਲੜਨ ਕਿਉਂ? ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਸਾਈਂ ਮੀਆਂ ਮੀਰ ਦੀ ਤਾਂ ਬੜੀ ਦੋਸਤੀ ਹੈ। ਜੇ ਔਰੰਗਜ਼ੇਬ ਕਹਿਰ ਕਮਾਉਂਦਾ ਹੈ, ਹਿੰਦੂ ਭਰਾਵਾਂ ਤੇ ਵੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਹੀਦ ਕਰਦਾ ਹੈ, ਤਾਂ ਉਹਨੇ ਆਪਣੇ ਭਰਾਵਾਂ ਦਾ ਕਿਹੜਾ ਭਲਾ ਕੀਤਾ ਹੈ? ਉਸ ਨੂੰ ਧਰਮੀ ਤਾਂ ਨਾ ਆਖ ਸਕੋਗੇ। ਧਰਮੀ ਬੰਦਾ ਪਿਆਰ ਵੰਡਦਾ ਹੈ, ਨਫ਼ਰਤ ਨਹੀਂ। ਮੰਨੈ ਮੱਗ ਨ ਚੱਲੈ ਪੰਥ, ਉਹ ਉਹਨਾਂ ਮੱਗਾਂ ਤੇ ਉਹਨਾਂ ਰਸਤਿਆਂ ਤੇ ਜਿਹੜੇ ਵੰਡੀਆਂ ਪਾ ਕੇ ਫਿਰਕਿਆਂ ਵਿੱਚ ਵੰਡ ਰਹੇ ਨੇ, ਉਹਨਾਂ ਤੇ ਨਹੀਂ ਚੱਲਦਾ। ਮੰਨੈ ਧਰਮ ਸੇਤੀ ਸੰਬੰਧ, ਮੰਨਣ ਵਾਲੇ ਦਾ ਸੰਬੰਧ ਤਾਂ ਇੱਕ ਧਰਮ ਨਾਲ ਹੈ, ਪ੍ਰਭੂ ਨੇਮ ਪ੍ਰਭੂ ਨਿਯਮ ਨਾਲ ਹੈ। ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਹੈ ਪ੍ਰਭੂ ਦਾ ਨਾਮ, ਹਰ ਕਾਲਖ ਤੋਂ ਮੁਕਤ, ਨਿਰੰਜਨ ਤੋਂ ਸ਼ਬਦ ਨਿਰੰਜਨ ਬਣਿਆ, ਜਿੱਥੇ ਕਿਸੇ ਪ੍ਰਕਾਰ ਦੀ ਕੋਈ ਕਾਲਖ ਨਹੀਂ। ਜੋ ਉਸ ਨਾਮ ਨਾਲ ਜੁੜ ਜਾਂਦਾ ਹੈ, ਉਸ ਬੰਦੇ ਦੇ ਅੰਦਰ ਵੀ ਕਾਲਖ ਨਹੀਂ ਰਹਿ ਜਾਂਦੀ, ਉਹ ਵੀ ਪਵਿੱਤਰਤਾ ਵਾਲਾ ਜੀਵਨ ਜਿਉਂਦਾ ਹੈ। ਕੋਈ ਮੰਨ ਕੇ ਦੇਖੇ ਸਹੀ, ਜੇ ਕੋ ਮਨ ਜਾਣੈ ਤੇ ਮੰਨਿਆ ਜਾਣਾ ਮਨ ਨਾਲ। ਮਨ ਨੂੰ ਮਨਾ ਲਿਆ ਉਹਨਾਂ ਅਸੂਲਾਂ ਦੇ ਮੁਤਾਬਿਕ, ਜ਼ਿੰਦਗੀ ਬਦਲ ਗਈ। ਅਗਲੀ ਪੌੜੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ, ਮੰਨੈ ਪਾਵਹਿ ਮੋਖ ਦੁਆਰ। ਇਹ ਸ਼ਰਤ ਕਿਸੇ ਇੱਕ ਤੇ ਲਾਗੂ ਨਹੀਂ ਹੁੰਦੀ ਕਿ ਕੋਈ ਬ੍ਰਾਹਮਣ ਹੈ ਕਿ ਛਤਰੀ ਹੈ ਕਿ ਵੈਸ਼ ਹੈ ਕਿ ਸ਼ੂਦਰ ਹੈ, ਕੌਣ ਹੈ, ਮੁਸਲਮਾਨ ਹੈ ਕਿ ਹਿੰਦੂ ਹੈ ਕਿ ਸਿੱਖ ਹੈ ਕਿ ਈਸਾਈ ਹੈ ਜਾਂ ਜਿਊ ਹੈ, ਕੋਈ ਹੈ। ਸਾਰੇ ਇਸ ਨਿਯਮ ਵਿੱਚ, ਪ੍ਰਭੂ ਦੇ ਕਿਸੇ ਨਿਯਮ ਵਿੱਚ ਕੋਈ ਅੰਤਰ ਨਹੀਂ, ਸਾਰਿਆਂ ਲਈ ਇੱਕ ਹੈ। ਇਸ ਲਈ ਇੱਥੇ ਬਹੁ ਵਚਨ ਪਾਵਹਿ, ਮੰਨੈ ਪਾਵਹਿ ਮੋਖ ਦੁਆਰ। ਕੋਈ ਮੰਨ ਲੈਣ, ਕਿਸੇ ਮਜ਼ਹਬ ਦੇ ਹੋਣ, ਕਿਸੇ ਫਿਰਕੇ ਦੇ ਹੋਣ, ਕਿਸੇ ਦੇਸ਼ ਦੇ ਵਿਅਕਤੀ ਹੋਣ, ਜਿਨ੍ਹਾਂ ਨੇ ਵੀ ਮੰਨਣਾ ਸਿੱਖ ਲਿਆ ਹੈ ਗੁਰੂ ਦੀ ਮੱਤ ਨੂੰ, ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਕੇ ਪ੍ਰਭੂ ਨਾਲ ਭਾਵਨਾ ਨਾਲ ਜੁੜ ਗਏ ਹਨ, ਉਹਨਾਂ ਨੂੰ ਮੁਕਤੀ ਦਾ ਦੁਆਰ ਮਿਲ ਗਿਆ ਹੈ। ਮੁਕਤੀ ਦੇ ਦੁਆਰ ਦੇ ਸੰਬੰਧ ਵਿੱਚ ਵੀ ਖਿਆਲ ਰੱਖਣ ਦੀ ਲੋੜ ਹੈ। ਜਿਵੇਂ ਮੈਂ ਪਹਿਲੇ ਅਰਜ਼ ਕੀਤੀ, "Strait is the way but narrow is my gate." ਉਹ ਬੜਾ ਬਰੀਕ ਰਸਤਾ ਹੈ, ਉੱਥੇ ਆਪਾ ਮਿਟਾ ਕੇ ਜਾਣਾ ਪੈਂਦਾ ਹੈ। ਗੱਲ ਇੰਨੀ ਹੈ, ਜਿਸ ਨੇ ਆਪਾ ਮਿਟਾ ਲਿਆ ਉਸ ਲਈ ਉਹ ਦੁਆਰ ਵੀ ਖੁੱਲ੍ਹਾ ਹੈ। ਅਹੰਕਾਰ ਮਿਟਾਓਗੇ, ਨਿਰੰਕਾਰ ਦਾ ਦੁਆਰ ਮਿਲ ਜਾਏਗਾ। ਨਹੀਂ ਤਾਂ ਹਾਲਤ ਇਹ ਹੈ, ਮਨ ਤੋਂ ਮੈਗਲ ਹੋਏ ਰਹੇ ਹੋ। ਤੇ ਜੇ ਮਨ ਹਾਥੀ ਬਣਿਆ ਹੋਇਆ ਹੈ ਤੇ ਉਸ ਭੀੜੀ ਗਲੀ ਫਹੀ ਵਿੱਚ ਫਸੇਗਾ। ਸਤਿਗੁਰੂ ਜੀ ਕਹਿੰਦੇ ਨੇ ਕਿ ਇਹ ਇੱਕ ਜੀਵਨ ਦੀ ਜਾਚ ਹੈ, ਜਿਨ੍ਹਾਂ ਨੇ ਵੀ ਅਪਣਾ ਲਈ, ਮੰਨੇ ਪਾਵਹਿ ਮੋਖ ਦੁਆਰ। ਤੇ ਮੁਕਤੀ ਦੇ ਦੁਆਰ ਦਾ ਅਰਥ ਕੋਈ ਮਰਨ ਤੋਂ ਬਾਅਦ ਦੀ ਮੁਕਤੀ ਦੀ ਗੱਲ ਨਹੀਂ। ਬੇਣੀ ਜੀ ਦਾ ਪਾਵਨ ਬਚਨ ਹੈ, ਭਗਤ ਬੇਣੀ ਜੀ ਦਾ। ਉਹ ਕਹਿੰਦੇ ਨੇ, ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਜਿਉਂਦਿਆਂ ਮੁਕਤ ਹੋਣ ਦਾ ਮਾਰਗ ਸਮਝਾਇਆ ਹੈ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ। ਤੇ ਉਹ ਇਹੀ ਹੈ, ਰਹੋ ਸੰਸਾਰ ਵਿੱਚ ਸਾਚ ਨਾਮ ਮੇਰਾ ਮਨ ਲਾਗਾ। ਭੱਜ ਕੇ ਦੌੜ ਕੇ ਜੰਗਲਾਂ ਵਿੱਚ ਤੇ ਪਹਾੜਾਂ ਤੇ ਜਾਣ ਦੀ ਲੋੜ ਨਹੀਂ, ਪਰਿਵਾਰ ਵਿੱਚ ਰਹੋ, ਜ਼ਿੰਮੇਵਾਰੀਆਂ ਨਿਭਾਓ, ਪਰ ਇਹ ਜਾਣੋ ਇਹ ਸਰਾਂ ਹੈ, ਰਾਤ ਕੱਟਣੀ ਹੈ, ਤੁਰ ਜਾਣਾ ਹੈ, ਜਾਣਾ ਨਾ ਭੁੱਲੇ। ਦੁਨੀਆ ਇੱਕ ਸਰਾਂ ਹੈ, ਇਹ ਖਿਆਲ ਰਹੇ। ਮੋਹ ਬਣਾ ਕੇ ਬੈਠ ਗਏ, ਮਲਕੀਅਤਾਂ ਦੇ ਦਾਅਵੇ ਕਰਨ ਲੱਗ ਪਏ, ਮੈਂ ਮਾਲਕ ਹਾਂ, ਤੇ ਮਾਲਕ ਤਾਂ ਇਹਨਾਂ ਪਦਾਰਥਾਂ ਦਾ ਕਦੀ ਕੋਈ ਨਹੀਂ ਬਣ ਸਕਿਆ, ਸਭ ਛੱਡ ਕੇ ਹੀ ਗਏ ਨੇ। ਇਹ ਪਦਾਰਥ ਵੀ ਐਸੇ ਨੇ, ਕਿਸੇ ਜਾਣ ਲੱਗੇ ਦੇ ਨਾਲ ਤੁਰਦੇ ਹੀ ਨਹੀਂ। ਜੋ ਲਗ ਪ੍ਰਾਨ ਤਉ ਲਗ ਸੰਗੇ, ਨਾਹਿ ਤਾਂ ਚੱਲੀ ਬੇਗ ਉਠ ਨੰਗੇ। ਇਹ ਦੌਲਤ ਮੇਰੀ, ਇਹ ਦੌਲਤ ਮੇਰੀ, ਸਾਸ ਨਿਕਲ ਗਏ, ਬੱਚੇ ਆਖਣ ਲੱਗ ਪਏ ਮੇਰੀ। ਵੰਡਣ ਤੋਂ ਝਗੜੇ ਸ਼ੁਰੂ ਹੋ ਗਏ। ਕੋਈ ਮਾਲਕ ਨਹੀਂ ਬਣ ਸਕਿਆ। ਮੁਕਤ ਹੋਣ ਦਾ ਮਤਲਬ ਇਹ ਹੈ ਕਿ ਕਿਸੇ ਜੰਜੀਰ ਵਿੱਚ ਨਾ ਬੱਝ ਜਾਇਓ, ਭਾਵੇਂ ਉਹ ਪਰਿਵਾਰ ਦੀ ਹੈ, ਭਾਵੇਂ ਸਮਾਜ ਦੀ ਹੈ, ਭਾਵੇਂ ਮਜ਼ਹਬ ਦੀ ਹੈ, ਭਾਵੇਂ ਦੇਸ਼ ਦੀ ਹੈ।
ਭਗਤ ਮੁਕਤ ਰਹਿੰਦਾ ਹੈ, ਜਿਉਂਦਿਆਂ ਮੁਕਤ ਰਹਿੰਦਾ ਹੈ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਜਿੱਥੇ ਉਹ ਆਪਾ ਸਵਾਰਦਾ ਹੈ, ਉੱਥੇ ਪਰਿਵਾਰ ਨੂੰ ਵੀ ਇਸੇ ਆਸਰੇ ਨਾਲ ਜੋੜਦਾ ਹੈ। ਰੱਬੀ ਰੰਗ ਵਿੱਚ ਰੰਗਣ ਦਾ ਪੂਰਾ ਯਤਨ ਭਗਤ ਕਰਦਾ ਹੈ ਕਿ ਉਸ ਲਈ ਸਾਰਾ ਸੰਸਾਰ ਪਰਿਵਾਰ ਹੈ। ਉਹ ਸਾਰਿਆਂ ਨੂੰ ਇਸ ਆਧਾਰ, ਨਿਰੰਕਾਰ ਦੇ ਆਧਾਰ ਨਾਲ ਜੋੜਦਾ ਹੈ। ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵਹਿ ਨਾ ਭਿਖ। ਜੋ ਮੰਨਦੇ ਹਨ, ਗੁਰੂ ਆਪ ਜਪਦਾ ਹੈ। ਗੁਰੂ ਦੇ ਸੰਬੰਧ ਵਿੱਚ ਇੱਕ ਗੱਲ ਸਮਝ ਲੈਣੀ, ਸਾਡੇ ਅੰਦਰ ਬੜੇ ਝਗੜੇ ਨੇ, ਤੁਸੀਂ ਭਗਤ ਕਿਉਂ ਕਹਿੰਦੇ ਹੋ, ਗੁਰੂ ਨਹੀਂ ਕਹਿੰਦੇ? ਕੋਈ ਫਰਕ ਨਹੀਂ। ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਮ। ਜਿਸ ਨੇ ਉਸ ਅਟਲ ਰਹਿਣ ਵਾਲੇ ਮਾਲਕ ਨੂੰ ਜਾਣ ਲਿਆ, ਉਸ ਪਰਮ ਸ਼ਕਤੀ ਨਾਲ ਸੰਬੰਧ ਜੋੜ ਲਿਆ, ਉਹ ਸਤਿਗੁਰੂ ਹੀ ਹੈ। ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਉਹ ਆਪ ਜਪਦਾ ਹੈ, ਦੂਜਿਆਂ ਨੂੰ ਜਪਾਉਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ, ਗੁਰੂ ਆਪ ਵੀ ਤਰਦਾ ਹੈ, ਆਪਣੇ ਸੇਵਕਾਂ ਨੂੰ ਵੀ, ਸੰਗੀਆਂ ਨੂੰ ਵੀ ਤਾਰਦਾ ਹੈ, ਸਿੱਧੇ ਰਾਹ ਪਾ ਦਿੰਦਾ ਹੈ। ਮੰਨੈ ਨਾਨਕ ਭਵਹਿ ਨ ਭਿਖ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਸ ਨੇ ਪ੍ਰਭੂ ਨੂੰ ਮੰਨ ਲਿਆ ਮਨ ਵਿੱਚ, ਫਿਰ ਉਹ ਭਿਖਾਰੀ ਨਹੀਂ, ਉਹ ਦਰ ਦਰ ਦੀਆਂ ਮੁਹਤਾਜੀਆਂ ਨਹੀਂ ਕਰਦਾ। ਮਾਲਕ ਦਾ ਮੰਗਤਾ ਹੈ ਹੁਣ, ਉਹ ਦਰ ਦਰ ਦਾ ਮੰਗਤਾ ਥੋੜ੍ਹੀ ਹੈ। ਦਰ ਦਰ ਤੇ ਮੰਗਣ ਵਾਲੇ ਦਾ ਤਾਂ ਥਾਂ ਥਾਂ ਨਿਰਾਦਰ ਹੁੰਦਾ ਹੈ। ਇੱਕ ਮਾਲਕ ਦਾ ਬਣ ਗਿਆ, ਹੁਣ ਉਹ ਕਿਸੇ ਦੀ ਮੁਹਤਾਜੀ ਵਿੱਚ ਨਹੀਂ। ਉਹ ਲੋਕ ਕਦੀ ਵੀ ਮੁਹਤਾਜੀਆਂ ਵਿੱਚ ਨਹੀਂ ਪੈਂਦੇ ਜਿਨ੍ਹਾਂ ਨੇ ਮਾਲਕ ਦੇ ਨਾਮ ਨੂੰ ਮੰਨ ਲਿਆ ਹੈ। ਉਹ ਭੀਖ ਨਹੀਂ ਮੰਗਦੇ ਫਿਰਦੇ, ਉਹ ਕੌਡੀ ਕੌਡੀ ਦੀਆਂ ਮੁਹਤਾਜੀਆਂ ਨਹੀਂ ਕਰਦੇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਹੈ ਪ੍ਰਭੂ ਦਾ ਨਾਮ ਮੋਹ ਮਾਇਆ ਦੀ ਕਾਲਖ ਤੋਂ ਪਰੇ, ਕਿ ਜੋ ਵੀ ਜਪੇ ਭਜੇ ਮੰਨ ਲਏ, ਉਹ ਵੀ ਨਿਰਲੇਪ ਹੋ ਜਾਏ, ਉਹ ਵੀ ਪਵਿੱਤਰ ਬਣ ਜਾਏ। ਕੋਈ ਮੰਨ ਕੇ ਦੇਖੇ, ਜੇ ਕੋ ਮਨ ਜਾਣੈ ਮਨ ਕੋਏ। ਆਪਣੇ ਮਨ ਵਿੱਚ ਕੋਈ ਮੰਨ ਲੈ, ਕਿਸੇ ਮਜ਼ਹਬ ਦੀ ਸ਼ਰਤ ਨਹੀਂ, ਕੋਈ ਜ਼ਾਤ ਪਾਤ ਦਾ ਵਿਤਕਰਾ ਨਹੀਂ, ਜੋ ਵੀ ਮੰਨ ਲੈ ਉਸ ਦਾ ਹੀ ਜੀਵਨ ਨਿਰਮੋਲਕ, ਸੱਚਮੁੱਚ ਨਿਰਮੋਲਕ ਬਣ ਜਾਏਗਾ, ਪਵਿੱਤਰ ਹੋ ਜਾਏਗਾ।
ਵਾਹਿਗੁਰੂ ਜੀ ਕਿਰਪਾ ਕਰਨ, ਅਸੀਂ ਮਨ ਵਿੱਚ ਮਾਲਕ ਦੇ ਭਜਨ ਨੂੰ, ਉਸ ਦੇ ਗੁਣਾਂ ਨੂੰ ਮੰਨ ਸਕੀਏ, ਸਤਿਗੁਰੂ ਦੀ ਮੱਤ ਨੂੰ ਮੰਨ ਕੇ ਜੀਵਨ ਜੀਵੀਏ। ਭੁੱਲਾਂ ਖਿਮਾ ਕਰ ਦੇਣੀਆਂ। ਅੰਤ ਵਿੱਚ ਫਿਰ ਉਹੀ ਬੇਨਤੀ ਹੈ ਜੋ ਹਰ ਰੋਜ਼ ਕਰਦੇ ਹਾਂ, ਜਿੱਥੇ ਆਪ ਜੀ ਗੁਰਬਾਣੀ ਵਿਚਾਰ ਸ਼ਰਵਣ ਕਰਦੇ ਹੋ, ਉੱਥੇ ਸਾਰੇ ਆਪਣੇ ਸਰਕਲ ਵਿੱਚ, ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰੋ। ਇਹ ਇੱਕ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਦਾ ਢੰਗ ਹੈ। ਅੱਜ ਦੇ ਯੁੱਗ ਵਿੱਚ ਕਿਧਰੇ ਜਾਣ ਦੀ ਵੀ ਜ਼ਰੂਰਤ ਨਹੀਂ, ਘਰ ਬੈਠੇ ਤੁਸੀਂ ਕਰ ਸਕਦੇ ਹੋ। ਇਹ ਪਰਉਪਕਾਰ ਹੈ, ਗੁਰੂ ਨਾਲ, ਗੁਰਬਾਣੀ ਨਾਲ ਕਿਸੇ ਨੂੰ ਜੋੜਨਾ। ਜਿੱਥੇ ਸ਼ੇਅਰ ਕਰਨਾ ਹੈ, ਵੀਡੀਓ ਲਾਈਕ ਕਰਨੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਹ ਵੀ ਸਾਡੀਆਂ ਬੇਨਤੀਆਂ ਨੇ। ਮਨ ਵਿੱਚ ਕੋਈ ਵਿਚਾਰ ਆਵੇ, ਹੋਰ ਚੰਗੇ ਸੁਝਾਅ ਮਨ ਵਿੱਚ ਆਉਣ, ਆਪ ਕਮੈਂਟਸ ਵਿੱਚ ਦੇ ਸਕਦੇ ਹੋ, ਆਪ ਜੀ ਦਾ ਸਵਾਗਤ ਹੋਵੇਗਾ। ਅੰਤ ਵਿੱਚ ਸਾਰੀ ਸੰਗਤ ਪਾਸੋਂ ਹੋਈਆਂ ਭੁੱਲਾਂ ਲਈ ਖਿਮਾ ਮੰਗਦਿਆਂ ਹੋਇਆਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।